ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਹੋਣਗੇ masleen ਦੇ, ਬਹੁਤ ਹੀ ਪਿਆਰੇ ਸੂਟ ਨੇ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਹੋਣਗੇ, ਮੈਚਿੰਗ ਸੂਟ ਵੀ ਆਉਣਗੇ ਤੇ ਆਲ ਓਵਰ ਸੂਟ ਵੀ ਆਉਣਗੇ। ਠੀਕ ਹੈ ਜੀ, ਜਿਵੇਂ ਸਭ ਤੋਂ ਪਹਿਲਾ ਸੂਟ ਆ, ਚੈੱਕ ਕਰਦੇ ਜਾਓ। ਇਸ ਦੀ ਆਫ ਵਾਈਟ ਸ਼ੇਡ ਜਿਹੜੀ ਆ ਉਹ ਆਏਗੀ ਸੈਲਫ ਪ੍ਰਿੰਟਿੰਗ, ਠੀਕ ਹੈ, ਨਾਲ ਆਏਗੀ ਇਸ ਦੇ ਵਿੱਚ ਸਟ੍ਰਿਪਸ ਵਾਲੀ ਪ੍ਰਿੰਟਿੰਗ ਆਏਗੀ, ਲਾਈਨਸ ਵਾਲੀ ਪ੍ਰਿੰਟਿੰਗ ਹੋਏਗੀ ਤੇ ਬਾਰਡਰ ਬਹੁਤ ਸੋਹਣਾ ਬਣਿਆ ਆ। ਠੀਕ ਹੈ ਜੀ, ਫਲਾਵਰਿੰਗ ਵਾਲਾ ਬਾਰਡਰ ਆਏਗਾ, ਸਾਰਾ ਹੀ ਬਾਰਡਰ ਜਿਹੜਾ ਉਹ ਹਾਈਲਾਈਟ ਕੀਤਾ ਆ। ਬਾਜੂ ਦਾ ਪ੍ਰਿੰਟ ਜਿਹੜਾ ਤੁਹਾਨੂੰ ਸੈਪਰੇਟ ਮਿਲੇਗਾ। ਠੀਕ ਹੈ, ਇਸ ਦੇ ਵਿੱਚ ਥੋੜਾ ਆਫ ਵਾਈਟ ਸ਼ੇਡ ਜਿਹੜੀ ਉਹ ਸ਼ਰਟ ਦੀ ਆਉਂਦੀ ਹੈ, ਉਹਦੇ ਉੱਪਰ ਫਰੋਜ਼ੀ ਕਲਰ ਦੀ ਜਿਹੜੀ ਉਹ ਪ੍ਰਿੰਟਿੰਗ ਆਏਗੀ। ਬਾਰਡਰ ਲਾਈਨ ਇੱਕਦਮ ਲੰਮੀ ਚੌੜੀ ਬਣੀ ਆ ਤੇ ਨਾਲ ਮਸਟਰਡ ਕਲਰ, ਫਰੋਜ਼ੀ ਡਾਰਕ ਸ਼ੇਡ, ਥੋੜਾ ਪਿੰਕ ਸ਼ੇਡ ਦੇ ਵਿੱਚ ਆਉਣਗੇ ਫਲਾਵਰ, ਸਾਰੇ ਹੀ ਫਲਾਵਰਸ ਹਾਈਲਾਈਟ ਹੋਏ ਆ। ਸੂਟ ਚੈੱਕ ਕਰਦੇ ਜਾਓ, ਸਾਰੇ ਹੀ ਕਲਰਸ ਅਵੇਲੇਬਲ ਨੇ, ਫੁੱਲ ਸਟਾਕ ਮਿਲੇਗਾ ਅਜੇ ਤੁਹਾਨੂੰ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ 7814352822। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ ਹੈ ਵਿਦ ਰੇਟ। ਹਰ ਇੱਕ ਸੂਟ ਦਾ ਰੇਟ ਮੈਂਸ਼ਨ ਕੀਤਾ ਜਾਏਗਾ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। COD available ਨਹੀਂ ਹੋਏਗੀ। ਠੀਕ ਹੈ ਜੀ, 695, ਜਿਸ ਤਰ੍ਹਾਂ ਕਿ ਥੰਬਨੇਲ ਦੇ ਵਿੱਚ ਤੁਹਾਨੂੰ ਰੇਟ ਮੈਂਸ਼ਨ ਆ, ਟਾਈਟਲ ਦੇ ਵਿੱਚ ਰੇਟ ਮੈਂਸ਼ਨ ਆ, 695 ਦਾ ਤੁਹਾਨੂੰ ਸੂਟ ਪਏਗਾ ਇਹ ਵਾਲਾ। ਬਾਟਮ ਪਲੇਨ ਆਏਗਾ ਤੇ ਸ਼ਰਟ ਤੇ ਤੁਸੀਂ ਬਾਰਡਰ ਲਾਈਨ ਚੈੱਕ ਕਰੋ, ਸਟ੍ਰਿਪਸ ਵਾਲੀ ਵੀ ਪ੍ਰਿੰਟਿੰਗ ਆਏਗੀ ਤੇ ਫਲਾਵਰਸ ਆਉਣਗੇ ਮਸਟਰਡ ਤੇ ਵਾਈਟ ਸ਼ੇਡ ਦੇ ਵਿੱਚ ਤੇ ਫਰੋਜੀ ਸ਼ੇਡ ਦੇ ਵਿੱਚ। ਠੀਕ ਹੈ ਜੀ, ਨਾਲ ਮਿਲੇਗਾ ਤੁਹਾਨੂੰ ਦੁਪੱਟਾ। ਠੀਕ ਹੈ, ਬਹੁਤ ਹੀ ਵਧੀਆ ਫੋਰ ਸਾਈਡਡ ਜਿਹੜੀ ਉਹ ਪੱਟੀ ਵਾਲੀ ਫੈਬਰਿਕ ਮਿਲੇਗਾ, ਪੱਟੀ ਵਾਲਾ ਫੈਬਰਿਕ ਮਿਲੇਗਾ। ਦੁਪੱਟਾ ਵੀ ਇੱਕਦਮ ਵਧੀਆ ਲੁੱਕ ਦਾ ਹੋਏਗਾ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆ ਤੇ ਡਿਫਰੈਂਟ ਡਿਫਰੈਂਟ ਕਲਰਸ ਆਉਣਗੇ ਤੇ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਅਗਲਾ ਚੈੱਕ ਕਰੋ, ਬਹੁਤ ਹੀ ਪਿਆਰਾ ਸੂਟ। ਅਗਲਾ ਆਏਗਾ ਲਵੈਂਡਰ ਸ਼ੇਡ ਦੇ ਵਿੱਚ। ਠੀਕ ਹੈ, ਲਾਈਟ ਲਵੈਂਡਰ ਕਲਰ ਜਿਹੜਾ ਆ ਉਹ ਤੁਹਾਨੂੰ ਮਿਲੇਗਾ ਇਸ ਦਾ ਬੇਸ ਤੇ ਉੱਪਰ ਸਟ੍ਰਿਪਸ ਵਾਲੀ ਜਿਹੜੀ ਉਹ ਪ੍ਰਿੰਟਿੰਗ ਆਏਗੀ। ਬਾਰਡਰ ਬਹੁਤ ਸੋਹਣਾ ਬਣਿਆ, ਲਾਈਟ ਤੇ ਡਾਰਕ ਲਵੈਂਡਰ ਸ਼ੇਡ ਦੀ ਜਿਹੜੀ ਆ ਉਹ ਆਏਗੀ ਬਾਰਡਰ ਲਾਈਨ, ਫਲਾਵਰਸ ਆਉਣਗੇ, ਮਸਟਰਡ ਕਲਰ ਆਏਗਾ। ਸਾਰਾ ਹੀ ਜਿਹੜਾ ਸੂਟ ਆ ਇਸ ਦਾ ਬਾਰਡਰ ਬਹੁਤ ਸੋਹਣਾ ਹਾਈਲਾਈਟ ਹੋਇਆ, ਐਮਬ੍ਰਾਇਡਰੀ ਵਾਲਾ ਬਾਰਡਰ ਆਏਗਾ। ਠੀਕ ਹੈ ਜੀ, ਤੇ ਬਾਜੂ ਦਾ ਪ੍ਰਿੰਟ ਤੁਹਾਨੂੰ ਸੈਪਰੇਟ ਤੋਂ ਮਿਲੇਗਾ ਤੇ ਪਲੇਨ ਆਏਗਾ ਬਾਟਮ। ਠੀਕ ਹੈ, ਪਲੇਨ ਲਵੈਂਡਰ ਸ਼ੇਡ ਦਾ ਬਾਟਮ ਆਏਗਾ। ਕਲਰ ਬਹੁਤ ਸੋਹਣਾ masleen ਦਾ ਸੂਟ ਮਿਲੇਗਾ। ਬਾਟਮ ਵੀ masleen ਦਾ ਹੋਏਗਾ ਤੇ ਸ਼ਰਟ ਵੀ masleen ਦੀ ਹੋਏਗੀ, ਇੱਕਦਮ ਸੌਫਟ ਕਾਟਨ masleen ਹੋਏਗੀ। ਸਟ੍ਰਿਪਸ ਵਾਲੀ ਜਿਹੜੀ ਹੈ ਇਸ ਦੇ ਵਿੱਚ ਪ੍ਰਿੰਟਿੰਗ ਆਏਗੀ ਤੇ ਦੁਪੱਟਾ ਚੈੱਕ ਕਰੋ, ਪਲੇਨ ਦੁਪੱਟਾ ਆਏਗਾ, ਪੱਟੀ ਵਾਲਾ ਫੈਬਰਿਕ ਹੋਏਗਾ, ਬਹੁਤ ਸੋਹਣਾ ਫੋਰ ਸਾਈਡਡ ਤੁਹਾਨੂੰ ਫੈਬਰਿਕ ਦੀ ਫਿਨਿਸ਼ਿੰਗ ਮਿਲੇਗੀ। ਬਹੁਤ ਹੀ ਪਿਆਰੇ ਸੂਟ ਹੈ, 695, 695 ਦਾ ਇਹ ਸੂਟ ਹੋਏਗਾ। ਸ਼ਿਪਿੰਗ ਦਾ ਕੋਈ ਵੀ ਐਕਸਟਰਾ ਚਾਰਜ ਨਹੀਂ ਹੋਏਗਾ। ਠੀਕ ਹੈ ਜੀ, ਸੂਟ ਕਲਰ ਤੁਸੀਂ ਆਪਣੇ ਚੋਇਸ ਦਾ ਕੋਈ ਵੀ ਪਸੰਦ ਕਰ ਸਕਦੇ ਹੋ। ਅਵੇਲੇਬਿਲਟੀ ਤੁਸੀਂ ਜ਼ਰੂਰ ਚੈੱਕ ਕਰਾ ਲੈਣਾ। ਫਰੋਜੀ ਸ਼ੇਡ ਹੋ ਗਈ ਆ, ਲਵੈਂਡਰ ਲਾਈਟ ਸ਼ੇਡ ਹੋ ਗਈ ਹੈ, ਲਾਈਟ ਡਾਰਕ ਦਾ ਕੰਬੀਨੇਸ਼ਨ ਹੋ ਗਿਆ ਹੈ। ਅਗਲਾ ਕਲਰ ਚੈੱਕ ਕਰੋ। ਅਗਲਾ ਆਏਗਾ ਕਲਰ, ਬਹੁਤ ਹੀ ਸੋਹਣਾ ਕਲਰ ਹੈ, ਠੀਕ ਹੈ। ਇਹ ਅਨੀਅਨ ਸ਼ੇਡ ਹੋਏਗੀ, ਪਿੰਕਿਸ਼ ਅਨੀਅਨ ਸ਼ੇਡ ਆ। ਪਿੰਕਿਸ਼ ਅਨੀਅਨ ਸ਼ੇਡ, ਪਹਿਲੇ ਲਾਈਟ ਕਲਰ ਜਿਹੜਾ ਉਹ ਬੇਸ ਹੋਏਗਾ ਤੇ ਇਸ ਦਾ ਜਿਹੜਾ ਆ ਬਾਰਡਰ ਬਹੁਤ ਸੋਹਣਾ ਬਣਿਆ ਹੈ। ਬਾਜੂ ਦਾ ਜਿਹੜਾ ਪ੍ਰਿੰਟ ਆ, ਉਹ ਵੀ ਤੁਹਾਨੂੰ ਐਜ਼ it is same ਮਿਲੇਗਾ ਜਿਵੇਂ ਦਾ ਹੋਏਗਾ ਬਾਰਡਰ ਦਾ ਪ੍ਰਿੰਟ, ਠੀਕ ਹੈ। ਬੈਕ ਤੇ ਵੀ ਸੇਮ ਪ੍ਰਿੰਟ ਮਿਲੇਗਾ, ਬਾਜੂ ਦਾ ਮਿਲੇਗਾ। ਪੂਰਾ ਹੀ ਵਧੀਆ ਇੱਕਦਮ ਗੁੱਡ ਲੁਕਿੰਗ ਸੂਟ ਹੋਣਗੇ ਇਹ ਵਾਲੇ। ਇਸ ਤਰ੍ਹਾਂ ਤੁਹਾਨੂੰ ਜਿਹੜੀ ਹੈ ਇਸ ਦੀ ਮਿਲੇਗੀ ਆਊਟਲਾਈਨਿੰਗ, ਸਾਰੇ ਹੀ ਫਲਾਵਰਸ ਜਿਹੜੇ ਪੂਰੇ ਹੀ ਹਾਈਲਾਈਟ ਹੋਏ ਨੇ। ਆਏਗਾ ਇਸ ਤੇ ਦੁਪੱਟਾ, ਠੀਕ ਹੈ। ਫੋਰ ਸਾਈਡਡ ਤੁਹਾਨੂੰ ਫੈਬਰਿਕ ਮਿਲੇਗਾ, ਫੋਰ ਸਾਈਡਡ ਤੁਹਾਨੂੰ ਫੈਬਰਿਕ ਦੀ ਪੂਰੀ ਫਿਨਿਸ਼ਿੰਗ ਮਿਲੇਗੀ। ਚੈੱਕ ਕਰਦੇ ਜਾਓ, ਸੇਮ ਫਲਾਵਰਸ ਜਿਹੜੇ ਆਏ ਨੇ ਬਾਰਡਰ ਲਾਈਨ ਤੇ, ਉਹੀ ਇਵੇਂ ਦੇ ਫਲਾਵਰਸ ਮਿਲਣਗੇ ਤੁਹਾਨੂੰ ਦੁਪੱਟੇ ਦੇ ਉੱਪਰ, ਠੀਕ ਹੈ ਜੀ। ਚੈੱਕ ਕਰਦੇ ਜਾਓ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਇਹ ਕਲਰ ਹੋਏਗਾ onion shade, pinkish onion shade ਹੋਏਗੀ, ਲਾਈਟ ਡਾਰਕ ਦਾ ਕੰਬੀਨੇਸ਼ਨ ਹੋਏਗਾ। ਨਾਲ ਮਸਟਰਡ ਕਲਰ ਤੇ ਵਾਈਟ ਕਲਰ ਦੇ ਜਿਹੜੇ ਉਹ ਫਲਾਵਰਸ ਆਉਣਗੇ ਇੱਕਦਮ ਲੰਮੇ ਚੌੜੇ। ਅਗਲਾ ਸੂਟ ਚੈੱਕ ਕਰੋ, ਇਹ ਥੋੜਾ ਜਿਹਾ ਮਹਿੰਦੀਆ ਸ਼ੇਡ ਦੇ ਵਿੱਚ ਸੂਟ ਆਏਗਾ, ਠੀਕ ਹੈ। ਮਹਿੰਦੀਆ ਤੋਂ ਥੋੜਾ ਜਿਹਾ ਸਕਿਨ ਟੋਨ ਦੇ ਵਿੱਚ ਇਹ ਕਲਰ ਆਏਗਾ। ਬਹੁਤ ਸੋਹਣਾ ਇੱਕਦਮ ਡਿਫਰੈਂਟ ਜਿਹਾ ਕਲਰ ਆ। ਹਰ ਇੱਕ ਏਜ ਗਰੁੱਪ ਇਹ ਵਾਲੇ ਸੂਟ ਵੀਅਰ ਕਰ ਸਕਦਾ ਹੈ। ਅੱਗੇ ਪਿੱਛੇ ਤੁਹਾਨੂੰ ਪ੍ਰਿੰਟ ਜਿਹੜਾ ਆ ਉਹ ਫੁੱਲੀ ਮਿਲੇਗਾ, ਠੀਕ ਹੈ। ਬਾਰਡਰ ਲਾਈਨ ਬਹੁਤ ਸੋਹਣੀ ਮਿਲੇਗੀ, ਬਾਜੂ ਦਾ ਵਰਕ ਮਿਲੇਗਾ ਤੇ ਨਾਲ ਸਟ੍ਰਿਪਸ ਵਾਲੀ ਜਿਹੜੀ ਇਸ ਦੀ ਪ੍ਰਿੰਟਿੰਗ ਹੋਏਗੀ। ਬਾਰਡਰ ਤੇ ਵੀ ਸਟ੍ਰਿਪਸ ਵਾਲੀ ਪ੍ਰਿੰਟਿੰਗ ਆ, ਉਹ ਲਾਈਟ ਡਾਰਕ ਹਾਈਲਾਈਟ ਕੀਤੀ ਹੋਈ ਹੈ, ਠੀਕ ਹੈ। ਪਲੇਨ ਜਿਹੜਾ ਇਸ ਦਾ ਬਾਟਮ ਆਏਗਾ, ਠੀਕ ਹੈ, ਪਲੇਨ ਬਾਟਮ ਆਏਗਾ। ਥੋੜੀ ਮਹਿੰਦੀਆ ਟੋਨ ਹੋਏਗੀ, ਸਕਿਨ ਟੋਨ ਹੋਏਗੀ। ਬਹੁਤ ਸੋਹਣਾ ਕਲਰ ਆ। ਜਿਹੜਾ ਕਲਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ, ਐਜ਼ it is same he colour ਆਏਗਾ ਜੀ। ਤੇ ਨਾਲ ਆਏਗੀ ਇਸ ਤਰ੍ਹਾਂ ਚੁੰਨੀ, ਠੀਕ ਹੈ। ਦੁਪੱਟਾ ਜਿਹੜਾ ਹੈ ਉਹ ਤੁਹਾਨੂੰ ਫੈਬਰਿਕ ਵਾਲੀ ਫਿਨਿਸ਼ਿੰਗ ਦਾ ਮਿਲੇਗਾ। ਆਲ ਓਵਰ ਸੂਟ ਬਹੁਤ ਸੋਹਣਾ ਹੈ, ਗੁੱਡ ਲੁਕਿੰਗ ਸੂਟ ਹੋਣਗੇ। 695 ਓਨਲੀ ਇਹਨਾਂ ਦਾ ਪ੍ਰਾਈਸ ਆ ਤੇ ਮਤਲਬ 695। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਇਹਨਾਂ ਦੇ ਵਿੱਚੋਂ ਕਲਰ ਚੂਜ਼ ਕਰ ਸਕਦੇ ਹੋ। ਫੋਰ ਕਲਰ ਅਵੇਲੇਬਲ ਹੋਣਗੇ। ਜਿਸ ਤਰ੍ਹਾਂ ਸਭ ਤੋਂ ਪਹਿਲੇ ਫਰੋਜੀ ਸ਼ੇਡ ਆ ਗਈ, ਇਹ ਹੁਣ ਸਕਿਨ ਟੋਨ ਆ ਗਈ ਹੈ। ਸਾਰੇ ਹੀ ਕਲਰ ਇੱਕ ਦੂਜੇ ਤੋਂ ਵੱਧ ਸੋਹਣੇ ਆ ਤੇ ਤੁਸੀਂ ਲਾਈਟ ਡਾਰਕ ਸਾਰੇ ਹੀ ਕਲਰ ਆਉਣਗੇ। ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। 7814352822 ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ। ਅਗਲੇ ਸੂਟ ਜਿਹੜੇ ਉਹ ਪ੍ਰਿੰਟਡ ਸੂਟ ਹੋਣਗੇ। ਇਹ ਵੀ masleen ਦੇ ਸੂਟ ਆ। ਪ੍ਰਿੰਟਿੰਗ ਚੈੱਕ ਕਰੋ, ਇੱਕਦਮ ਵਧੀਆ ਜਿਗ ਜੈਗ ਟਾਈਪ ਪ੍ਰਿੰਟਿੰਗ ਆਏਗੀ, ਨਾਲ ਫਲਾਵਰਸ ਵਾਲੀ ਪ੍ਰਿੰਟਿੰਗ ਆਏਗੀ। ਥੋੜੀ ਬਰਾਊਨੀ ਸ਼ੇਡ ਦੇ ਵਿੱਚ ਸੂਟ ਹੋਏਗਾ। ਬਾਰਡਰ ਲਾਈਨ ਦੀ ਫਿਨਿਸ਼ਿੰਗ ਮਿਲੇਗੀ ਤੁਹਾਨੂੰ। ਬਾਜੂ ਦਾ ਜਿਹੜਾ ਪ੍ਰਿੰਟ ਆ ਉਹ ਸੈਪਰੇਟ ਮਿਲੇਗਾ। ਇਹ ਆਏਗੀ ਬੈਕ ਦੀ ਪ੍ਰਿੰਟਿੰਗ, ਠੀਕ ਹੈ ਜੀ। ਸੇਮ ਹੀ ਫਰੰਟ ਵਾਲੀ ਬੈਕ ਤੇ ਪ੍ਰਿੰਟਿੰਗ ਆਏਗੀ। ਇਹ ਪ੍ਰਿੰਟਡ ਸੂਟ ਹੋਣਗੇ, ਨਾਲ ਆਏਗਾ masleen ਦਾ ਬਾਟਮ, ਠੀਕ ਹੈ। masleen ਦਾ ਬਾਟਮ ਆਏਗਾ। ਬਰਾਊਨ ਸ਼ੇਡ ਦੇ ਵਿੱਚ ਇਹ ਸੂਟ ਆ, ਕਲਰ ਬਹੁਤ ਸੋਹਣਾ ਆ, ਠੀਕ ਹੈ। ਚੈੱਕ ਕਰਦੇ ਜਾਓ ਤੁਸੀਂ। ਇਸ ਦੇ ਵਿੱਚ ਜਿਹੜੀ ਆ ਰੋਜ਼ ਫਲਾਵਰਿੰਗ ਵਾਲੀ ਪ੍ਰਿੰਟਿੰਗ ਆਏਗੀ, ਨਾਲ ਜਿਗ ਜੈਗ ਟਾਈਪ ਪ੍ਰਿੰਟਿੰਗ ਆਏਗੀ, ਥੋੜੀ ਨੈਗੇਟਿਵ ਪ੍ਰਿੰਟਿੰਗ ਦਾ ਵੀ ਪ੍ਰਿੰਟ ਆਏਗਾ, ਠੀਕ ਹੈ। ਨਾਲ ਆਏਗਾ masleen ਦਾ ਦੁਪੱਟਾ, ਬਹੁਤ ਸੋਹਣਾ masleen ਦਾ, ਸੌਫਟ masleen ਦਾ ਦੁਪੱਟਾ ਹੋਏਗਾ ਤੇ ਇਸ ਦਾ ਸੇਮ ਐਜ਼ it is ਜਿਵੇਂ ਸ਼ਰਟ ਤੇ ਤੁਹਾਨੂੰ ਪ੍ਰਿੰਟਿੰਗ ਮਿਲੇਗੀ, ਸਾਰੇ ਹੀ ਦੁਪੱਟੇ ਤੇ ਇਵੇਂ ਦੀ ਪ੍ਰਿੰਟਿੰਗ ਮਿਲੇਗੀ। ਬਹੁਤ ਸੋਹਣਾ। 695 ਹੋਏਗਾ ਇਹਨਾਂ ਦਾ ਵੀ ਰੇਟ, 695। ਸ਼ਿਪਿੰਗ ਦਾ ਕੋਈ ਵੀ ਐਕਸਟਰਾ ਚਾਰਜ ਨਹੀਂ ਲੱਗੇਗਾ। ਇਸ ਦੇ ਵਿੱਚ ਹੁਣ ਦੋ ਹੀ ਜਿਹੜੇ ਕਲਰ ਅਵੇਲੇਬਲ ਨੇ, ਤੁਸੀਂ ਇਹਨਾਂ ਨੂੰ ਜਲਦੀ ਹੀ ਆਰਡਰ ਕਰਾ ਲੈਣਾ। ਬਰਾਊਨ ਸ਼ੇਡ ਆਏਗੀ, ਅਗਲਾ ਗ੍ਰੀਨ ਟੋਨ ਦੇ ਵਿੱਚ ਆਏਗਾ ਸੂਟ ਤੇ ਬਹੁਤ ਸੋਹਣਾ ਪ੍ਰਿੰਟ ਆ, ਠੀਕ ਹੈ। ਉੱਪਰ ਵਾਈਟ ਕਲਰ, ਥੋੜੀ ਜਿਹੀ ਰੈੱਡ ਮੈਰੂਨ ਕਲਰ ਦੀ ਪ੍ਰਿੰਟਿੰਗ ਆਈ ਆ। ਲਾਈਟ ਡਾਰਕ ਗ੍ਰੀਨ ਸ਼ੇਡ ਦੇ ਵਿੱਚ ਪ੍ਰਿੰਟਿੰਗ ਆਏਗੀ, ਜਿਗ ਜੈਗ ਟਾਈਪ ਪ੍ਰਿੰਟਿੰਗ ਆਏਗੀ, ਨਾਲ ਫਲਾਵਰਸ ਵਾਲੀ ਪ੍ਰਿੰਟਿੰਗ ਆਏਗੀ। ਬਾਜੂ ਦਾ ਪ੍ਰਿੰਟ ਤੁਹਾਨੂੰ ਸੈਪਰੇਟ ਮਿਲੇਗਾ, ਠੀਕ ਹੈ। ਤੇ ਨਾਲ ਇਸ ਦੇ ਜਿਹੜਾ ਆ ਦੁਪੱਟਾ
ਕਾਟਨ masleen ਦਾ ਦੁਪੱਟਾ ਹੋਏਗਾ, ਇੱਕਦਮ ਲੰਮਾ ਚੌੜਾ ਤੁਹਾਨੂੰ ਦੁਪੱਟਾ ਮਿਲੇਗਾ, ਪ੍ਰਿੰਟਿੰਗ ਬਹੁਤ ਸੋਹਣੀ।
ਅੱਜ ਵਾਲੇ ਸੂਟਾਂ ਦੀ ਜਿਹੜੀ ਕਲੈਕਸ਼ਨ ਇੱਕਦਮ ਵਧੀਆ ਸੀ, ਹਟ ਕੇ ਸੀਗੀ। ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਹੈ, ਵੀਡੀਓਜ਼ ਨੂੰ ਲਾਈਕ ਸ਼ੇਅਰ
ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।